ਹੈਲੋ ਫਰੈਂਡਸ, ਸਵਾਗਤ ਹੈ ਤੁਹਾਡਾ ਮੇਰਾ YouTube channel ਤੇ। ਤੇ ਅੱਜ ਮੈਂ ਬਣਾਉਣ ਲੱਗੀ ਜੇ ਅੰਬੀਆਂ ਦੀ ਮਿੱਠੀ ਤੇ ਖੱਟੀ ਚਟਨੀ। ਚਾਰ ਪੰਜ ਮੈਂ ਅੰਬੀਆਂ ਲਈਆਂ, ਉਹਨਾਂ ਨੂੰ ਧੋਤਾ, ਸਾਫ਼ ਕੀਤਾ, ਛਿੱਲਿਆ ਤੇ ਫਿਰ ਉਹਨਾਂ ਨੂੰ ਮੈਂ ਬਿੱਲੀ ਕ੍ਰਸ਼ ਕੀਤਾ। ਤੇ ਆਹ ਵੇਖੋ, ਜਦੋਂ ਉਹਨਾਂ ਨੂੰ ਕ੍ਰਸ਼ ਕਰ ਲਿਆ, ਫਿਰ ਥੋੜ੍ਹਾ ਇੱਥੇ ਨਮਕ ਤੇ ਗਰਮ ਮਸਾਲਾ ਔਰ ਇਹ ਖੰਡ। ਇੱਧਰ ਮੈਂ ਕੜਾਹੀ ਧਰਤੀ ਆ ਗਰਮ, ਤੇ ਸਭ ਤੋਂ ਪਹਿਲਾਂ ਅਸੀਂ ਇਹਦੇ ਵਿੱਚ ਪਾਵਾਂਗੇ ਜੋ ਮੈਂ ਅੰਬੀਆਂ ਕ੍ਰਸ਼ ਕੀਤੀਆਂ। ਅੰਬੀਆਂ ਨੂੰ ਧਰਿਆ ਮੈਂ ਇੰਡਕਸ਼ਨ ਤੇ, ਤੇ ਜਦੋਂ ਇਹਨਾਂ ਦਾ ਪਾਣੀ ਬਿਲਕੁਲ ਸੁੱਕ ਜੇ ਤੇ ਫਿਰ ਇਹਦੇ ਵਿੱਚ ਆਪਾਂ ਪਾ ਦੇਣੀ ਹੈ ਜੀ ਸ਼ੂਗਰ। ਫਿਰ ਆਪਾਂ ਪਾਵਾਂਗੇ ਖੰਡ। ਇਹਦੇ ਵਿੱਚ ਮੈਂ ਪਾਤੀ ਹੈ ਜੀ ਖੰਡ। ਖੰਡ ਪਿਘਲ ਚੁੱਕੀ ਆ ਤੇ ਹੌਲੀ ਹੌਲੀ ਜਿੰਨਾ ਤੱਕ ਇਹਨੇ ਪੱਕਣਾ ਵਾ, ਫਿਰ ਇਹਦੇ ਵਿੱਚ ਅਸੀਂ ਥੋੜ੍ਹਾ ਕੁ ਪਾਵਾਂਗੇ ਜੀ ਲੂਣ ਔਰ ਗਰਮ ਮਸਾਲਾ। ਇੰਨਾ ਟੇਸਟ ਹੋ ਜਾਊਗਾ ਖੱਟ ਮਿੱਠਾ। ਇਹ ਬਣਦੀ ਪਈ ਹੈ ਜੀ ਅੰਬੀਆਂ ਦੀ ਚਟਨੀ ਖੱਟ ਮਿੱਠੀ। ਇਹ ਰੋਟੀ ਨਾਲ ਖਾਈਏ ਜਾਂ ਬ੍ਰੈਡ ਤੇ ਲਾ ਕੇ ਖਾਈਏ ਤਾਂ ਬਹੁਤ ਸਵਾਦ ਲੱਗਦੀ ਆ। ਅਸੀਂ ਜਦੋਂ ਨਿੱਕੇ ਹੁੰਦੇ ਸੀ ਤੇ ਸਾਡੀ ਮੰਮੀ ਬਣਾਉਂਦੀ ਹੁੰਦੀ ਸੀਗੀ ਇਹ ਚਟਨੀ। ਮੈਂ ਲਏ ਜੀ ਦੋ ਫੁਲਕੇ ਤੇ ਮੈਂ ਤੁਹਾਨੂੰ ਹੁਣ ਚਟਨੀ ਟੇਸਟ ਕਰਕੇ ਦੱਸਦੀ ਹਾਂ ਕਿ ਕਿਵੇਂ ਦੀ ਲੱਗਦੀ ਆ। ਤੇ ਤੁਸੀਂ ਵੀ ਟਰਾਈ ਜ਼ਰੂਰ ਕਰਿਓ, ਕਿਉਂਕਿ ਮੌਸਮ ਹੈ ਹੁਣ, ਅੰਬੀਆਂ ਆਈਆਂ ਵਾ, ਅਚਾਰ ਵੀ ਪੈਣਾ ਵਾ ਤੇ ਅੰਬੀਆਂ ਤੋਂ ਅਲੱਗ-ਅਲੱਗ ਚੀਜ਼ਾਂ ਬਣ ਸਕਦੀਆਂ ਨੇ। ਮੈਂ ਤੁਹਾਨੂੰ ਟੇਸਟ ਕਰਕੇ ਦੱਸਦੀ ਹਾਂ ਕਿ ਕਿਵੇਂ ਦੀ ਬਣੀ। ਬਹੁਤ ਵਧੀਆ ਖੱਟੀ ਮਿੱਠੀ, ਖੱਟੀ ਮਿੱਠੀ ਚਟਨੀ ਬਹੁਤ ਸਵਾਦ ਬਣੀ ਆ। ਚਟਨੀ ਬਹੁਤ ਵਧੀਆ ਬਣੀ ਆ। ਤੁਸੀਂ ਵੀ ਆਪਣੇ ਘਰ ਵਿੱਚ ਟਰਾਈ ਕਰਕੇ ਵੇਖਿਓ ਚਟਨੀ ਬਣਾਉਣ ਦਾ। ਇਹਨੂੰ ਜਿੰਨਾ ਤੱਕ ਮਰਜ਼ੀ ਟਾਈਮ ਤੁਸੀਂ ਪੈਕ ਕਰਕੇ ਫਰਿੱਜ 'ਚ ਰੱਖ ਸਕਦੇ ਜੇ ਤੇ ਜਦੋਂ ਤੱਕ ਮਰਜ਼ੀ ਖਾਂਦੇ ਰਹੋ, ਇਹਨੇ ਖਰਾਬ ਬਿਲਕੁਲ ਨਹੀਂ ਹੋਣਾ। ਬੇਸ਼ੱਕ ਖੰਡ ਦੀ ਜਗ੍ਹਾ ਤੁਸੀਂ ਵਿੱਚ ਗੁੜ ਵੀ ਪਾ ਸਕਦੇ ਜੇ। ਤੇ ਮਿਲਦੇ ਹਾਂ ਤੁਹਾਨੂੰ ਹੁਣ ਅਸੀਂ ਆਪਾਂ ਨੈਕਸਟ ਵਲੌਗ 'ਚ।